ਲੈ ਵੀ ਹਰਗੁਣ ਵੀ ਆ ਗਈ ਆ, ਸੰਦੀਪ ਵੀ ਆਈ ਨਾਲ।
ਕਾਕਾ ਉਹ
ਹਰਗੁਣ, ਪਾਪਾ ਕਿੱਥੇ ਤੇਰਾ ਪਾਪਾ?
ਉਧਰ ਵੇਖ।
ਕਿੱਥੋਂ ਆਈ ਇੰਨੇ ਦਿਨ?
ਸਿਰ ਨਾ ਪੜਾ।
ਹੈਂ?
ਮੈਂ ਉਹ ਚ ਕਾਕਾ ਵੇਖਣ ਦੀ।
ਉਹ ਕਾਕਾ ਆ ਵਾ ਉੱਥੇ, ਉੱਚ ਥੋੜੀ ਕਾਕਾ। ਹਰਗੁਣ, ਆ ਵਾ ਕਾਕਾ ਇੱਧਰ।
ਕਿੱਥੇ ਕਾਕਾ?
ਸੁੱਤਾ ਵਾ।
ਕਿੱਥੇ ਕਾਕਾ?
ਆ ਵਾ ਕਾਕਾ ਇੱਧਰ, ਇੱਥੇ ਪਿਆ ਕਾਕਾ ਸੁੱਤਾ।
ਕਾਕਾ ਸੁੱਤਾ ਵਾ।
ਇਹਨਾਂ ਨੂੰ ਨਾ ਦੇ ਪਾਣੀ ਦੇ
ਹਰਗੁਣ ਇੱਧਰ ਆ, ਇੱਧਰ, ਇੱਧਰ ਆ ਬਹੂ, ਇੱਧਰ ਆ, ਇੱਧਰ।
ਸੁੱਤਾ ਵਾ।
ਨੂੰ ਪਾਣੀ।
ਉਰਾਂ ਤੇ ਆ, ਉਰਾਂ ਉਰਾਂ ਉਰਾਂ
ਸਤਿ ਸ਼੍ਰੀ ਅਕਾਲ
ਬੱਪੀ ਪਾ ਦੇ ਇਹਨੂੰ।
ਐਨੂੰ ਆ, ਇੱਧਰ ਆ। ਉਹ ਬੱਲੇ ਮਹਾਰਾਜ, ਕੀ ਹਾਲ ਬਹੂ?
ਭਾਈ, ਸਤਿ ਸ਼੍ਰੀ ਅਕਾਲ।
ਮੈਂ ਤਿਆਰ ਹੋਵਾਂ।
ਹੋਰ ਸੁਣਾਓ, ਠੀਕ ਜੇ ਭਾਜੀ?
ਕਿੱਦਾਂ ਹਾਲ ਚਾਲ? ਕਾਇਮ ਵਧੀਆ।
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਕਿਹੜੀ ਲਾਉਣੀ ਤੇ ਦੀ ਪਾਉਂਦੇ।
ਸਤਿ ਸ਼੍ਰੀ ਅਕਾਲ। ਉਹ ਲੈ ਤੇਰੇ ਤੇਰੇ ਵਧਾਈਆਂ ਬਣਦੀਆਂ ਨੇ,
ਲੈ।
ਫਾਊਂਡੇਸ਼ਨ ਟੁੱਟੀ ਪਈ,
ਬਹੁਤ ਸੋਹਣਾ ਲਿਆਂਦਾ ਯਾਰ ਆਹ।
ਹਾਂ,
ਟੁੱਟੀ ਸੀਸੀ, ਧਿਆਨ ਨਾਲ ਕੱਚ ਨਾ ਮਰਵਾ ਲਈ, ਵਿੱਚ ਵੀ ਡਿੱਗਾ ਹੀ ਕੱਚ ਇਹਦੇ।
ਤੁਸੀਂ ਕਿਹੜੀ ਲਾਉਂਦੇ ਆ ਸੀ?
ਸਤਿ ਸ਼੍ਰੀ ਅਕਾਲ।
ਇਹ ਵੀ ਟੁੱਟ ਕੇ ਇਹਦੇ ਵਿੱਚ ਕੱਚ ਡਿੱਗਾ ਤਾਂ ਹੱਥ ਨਾਲ ਨਾ ਲਾਈ ਉਹਦਾ ਮਾੜੀ।
ਹੋਰ ਦੀਪੂ, ਠੀਕ ਠਾਕ ਬਾਊ?
ਹੂੰ।
ਵਧੀਆ। ਬੜੇ ਦਿਨ ਲਾਇਆ, ਕਿੱਥੇ ਰਹਿ ਗਿਆ?
ਮੇਰੇ ਕੋਲ ਡਿੱਗ ਪਈ ਸਾਰੀ ਤੇ।
ਤੁਸੀਂ ਸੁਣਾਓ ਭਾਜੀ?
ਵਧੀਆ ਵਧੀਆ।
ਤਾਂ ਹੀ ਤੇ ਮੈਂ ਮਿਲ ਲਿਆ, ਕਿੰਨੇ ਦਿਨ ਹੋ ਗਏ ਸੀ ਯਾਰ। ਹੋਰ ਵਧੀਆ ਵਧੀਆ।
ਕਾਇਮ।
ਹੋਰ ਸੁਣਾਓ ਰਾਜੇ ਦਾ?
ਮਾਮੂ ਆਇਆ ਮਾਮੂ।
ਹਾਂਜੀ, ਉਹ ਪਤਾ ਲੱਗ ਗਿਆ ਹੀ ਉਹ ਭਰਾ, ਮੇਰੀ ਕੁੜੀ ਨੂੰ ਹੁਣ ਪੂਰਾ ਪਤਾ ਲੱਗ ਗਿਆ ਕਰਨ ਤੇਰੇ ਘਰ ਦਾ। ਉਹ ਅਜੇ ਨਾ ਗੱਡੀ ਦੇ ਵਿੱਚ ਉਤਰੀ ਥੋੜੀ ਆ, ਵਿੱਚੇ ਗੱਡੀ 'ਚ ਬੈਠੀ ਕਹਿੰਦੀ ਪੁਈ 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 ਘਰ ਪੁਈ ਪੁਈ, ਨਾਲ ਹੀ ਫੁੱਫੜ ਕਹਿਣ ਡਈ ਫੁੱਫੜ ਫੁੱਫੜ ਫੁੱਫੂ ਫੁੱਫੂ ਕਰਦੀ।
ਫੇਰਨਾ ਪਾਣੀ ਭਾਜੀ ਨੂੰ ਤੁਸੀਂ? ਹਾਂ ਹਾਂ,
ਹਾਂ, ਪੀ ਲਿਆ, ਪੀ ਲਿਆ।
ਹੌਲੀ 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 ਪੈਰ ਕਰਨਾ, ਹੌਲੀ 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 ਹੌਲੀ, ਇੱਥੇ ਹੌਲੀ ਹੌਲੀ ਪੈਰ ਇੱਥੇ ਏਦਾਂ।
ਨਮਸਕਾਰ। ਚਾਬੀ ਇੱਥੇ ਤੁਹਾਡੇ ਕੋਲ ਰਹਿਣੀ। ਚਲਾ ਕਾਕੇ, ਚੱਲੀ, ਬਾਏ ਕਰ ਦੇ।
Bye bye.
ਸਿਰ ਕਿੱਦਾਂ ਦਾ ਪਿਆ।
ਚਲ ਬਾਏ ਬਾਏ।
ਚੰਗਾ ਤੇ
ਹੂੰ
ਠੀਕ ਧਿਆਨ ਨਾਲ ਜਾਇਓ।
ਹੂੰ।
ਉਹ ਬਾਹਰ ਰੌਲਾ ਪਾਉਂਦੀਆਂ ਨੇ। ਇੱਕ ਚੱਪਲ, ਦੋਵੇਂ ਚੱਪਲਾਂ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਬਾਰਿਸ਼ ਬਾਹਰ ਹੋਣ ਡਈ ਬਾਰਿਸ਼,
ਤੇ ਇਸ ਖੁਸ਼ੀ ਵਿੱਚ ਚੱਲ ਰਹੇ ਪਕੌੜੇ।
ਆ ਕੇ ਪਕੌੜੇ ਚੱਲਣ ਡੇ ਵੀ। ਆਜੋ ਪਕੌੜੇ ਛਕ ਲਓ, ਨਾਲ ਸੌਸ। ਹਰ ਫਤਿਹ ਸਾਡਾ। ਹਾਂਜੀ, ਤੁਸੀਂ ਵੀ ਖਾਣੇ ਪਕੌੜੇ? ਤੇ ਦੀਪ ਆਇਆ ਹੁਣੇ, ਉਹ ਗਿਆ ਵਾ ਲੁਧਿਆਣੇ, ਪਤਾ ਨਹੀਂ ਗੱਡੀ ਗੁੱਡੀ ਦਾ ਕਿਸੇ ਦਾ ਪਤਾ ਕਰਦੇ ਫਿਰਦੇ। ਤੇ ਬਾਕੀ ਚਲੋ ਉਹਨਾਂ ਦੇ ਵਲੋਗ 'ਚ ਤੁਹਾਨੂੰ ਪਤਾ ਲੱਗ ਹੀ ਜਾਣਾ ਕਿੱਥੇ। ਤੇ ਬਾਕੀ ਜੁੜੇ ਰਹੋ ਉਹਨਾਂ ਦੇ ਵਲੋਗਾਂ ਨਾਲ। ਤੇ ਬਾਕੀ ਇਹ ਵਾ ਕਿ ਬਾਰਿਸ਼ ਅੱਜ ਬਹੁਤ ਹੋਣ ਡਈ, ਕਾਫੀ ਬੜੀ ਜ਼ਬਰਦਸਤ ਬਾਰਿਸ਼ ਪੈਣ ਡਈ ਸਵੇਰ ਦੀ, ਬਹਿ ਬਹਿ ਜਾ ਹੋ ਗਈ ਆ। ਗਿਆ ਤੁਹਾਨੂੰ ਦੱਸਿਆ ਨਾ ਅੱਗੇ, ਤੇ ਗੱਡੀ ਆਪਣੀ ਲੈ ਕੇ ਗਿਆ, ਆਪਣੇ ਲਈ ਗੱਡੀ ਇੱਥੇ ਲਾ ਗਿਆ ਤੇ ਆਂਦਾ ਕਿਤੇ ਜਾਣਾ ਵਾ ਤੇ ਤੁਸੀਂ ਲੈ ਜਿਓ, ਤੇ ਆਪਾਂ ਵੀ ਜਾਣਾ ਵਾ ਕਿਤੇ, ਤੇ ਫਿਰ ਇਹਦੇ ਲਈ ਅਸੀਂ ਲੈ ਜਾਂਗੇ। ਕਿਉਂ ਵੀ
ਖਾਣੀ ਚਾਹੀਦੀ ਤੇ।
ਮਿਲਦੇ ਆ ਫਿਰ, ਰੋਟੀ ਪਾਣੀ ਛਕ ਲਈਏ, ਨਾਸ਼ਤਾ ਕਰ ਲਈਏ ਸਵੇਰ ਦਾ, ਤੇ ਜੁੜੇ ਰਹੋ ਵਲੌਗ ਦੇ ਨਾਲ। ਬਾਰਿਸ਼ ਵਾਲੀ ਤੇ ਆਤੀ ਹੋ ਗਈ ਆ, ਤੇ ਆਹ ਹੋ ਗਿਆ ਵਧੀਆ ਕੰਮ। ਗਰਮੀ ਬਹੁਤ ਜ਼ਿਆਦਾ ਸੀ। ਦੀਪ ਵਾਲੀ ਗੱਡੀ ਇੱਥੇ ਹੀ ਆ।
ਵਧੀਆ ਸਗੋਂ ਠੰਡਾ ਹੋ ਜਾਏਗਾ ਮੌਸਮ। ਆਪਣੀ ਹੋ ਚੁੱਕੀ ਤਿਆਰੀ, ਤਿਆਰ ਸ਼ਿਆਰ ਆਪਾਂ ਹੋ ਗਏ ਆ। ਤੇ ਇੱਧਰ ਕਿਰਨ ਵੀ ਰੈਡੀ ਹੋ ਚੁੱਕੀ ਅੱਜ ਯੈਲੋ ਸੂਟ ਪਾ ਕੇ। ਇਹਦੇ ਨਾਲ ਹਰ ਫਤਿਹ ਵੀ ਟਿੱਕਾ ਟੁੱਕਾ ਲਾ ਕੇ ਹੋ ਗਿਆ ਰੈਡੀ। ਹੈ ਹਰ ਫਤਿਹ, ਚੱਲੀਏ? ਕਿੱਥੇ ਜਾਣਾ ਅੱਜ? ਹੈਂ ਸੋਹਣਿਆ, ਕਿੱਥੇ ਜਾਣਾ? ਤੇ ਅੱਜ ਆਪਾਂ ਜਾ ਰਹੇ ਹਾਂ, ਕੱਲ੍ਹ ਪਰਸੋਂ ਤੱਕ ਜੋ ਮਠਿਆਈ ਮਠੂਈ ਬਣਦੀ ਹੁੰਦੀ ਹੈ ਨਾ ਨਾਨਕਿਆਂ ਦੀ, ਉਹ ਆਪਾਂ ਲੈ ਕੇ ਜਾਣਾ। ਹੋ ਸਕਦਾ ਕੱਲ੍ਹ ਲੈ ਕੇ ਜਾਓ, ਹੋ ਸਕਦਾ ਪਰਸੋਂ। ਤੇ ਉਸ ਤੋਂ ਬਾਅਦ ਫਿਰ ਆਪਾਂ ਜਾਣਾ ਕਿਰਨ ਨੇ ਘਰੇ, ਨਾਲ ਕਾਕੇ ਨੂੰ ਲੈ ਕੇ ਜਾਣਾ। ਫੇਰਾ ਹੀ ਹੁੰਦਾ ਨਾ, ਜਿੱਦਾਂ ਹੁੰਦਾ ਜੋ ਵੀ ਆ ਨਾ, ਕਹਿੰਦੇ ਆ ਕਾਕੇ ਨੂੰ ਲੈ ਕੇ ਜਾਈਦਾ ਪਹਿਲੀ ਵਾਰੀ ਨਾਨਕੇ। ਤੇ ਉਹਦੇ ਵਾਸਤੇ ਕਿਰਨ ਨੇ ਥੋੜ੍ਹੀ ਸ਼ੋਪਿੰਗ ਕਰਨੀ, ਉਹ ਚੱਲੀ ਆ। ਸ਼ੋਪਿੰਗ ਕਾਹਦੀ, ਇੱਕ ਅੱਧਾ ਸੂਟ ਲੈਣਾ ਇੱਕ ਦੋ, ਤੇ ਇੱਕ ਬਾਕੀ ਕੁਛ ਹਰ ਫਤਿਹ ਦਾ। ਤੇ ਹਰ ਫਤਿਹ ਦਾ ਚਲੋ ਨਾ ਹੀ ਆ, ਬਾਕੀ ਕਰਨ ਨੇ ਆਪਣੀ ਸ਼ੋਪਿੰਗ ਥੋੜ੍ਹੀ ਬਹੁਤ ਇਹਨੇ, ਹੈ ਕਿ ਨਹੀਂ? ਤੇ ਫਿਰ ਚੱਲਦੇ ਆ। ਮੈਂ ਕਿਹਾ ਚਲੋ ਉਧਰ ਮੰਮੀ ਨੂੰ ਨਾਲ ਲੈ ਲੈਂਦੇ। ਦੀਪ ਆਇਆ ਸੀ ਸਵੇਰੇ, ਦੀਪ ਆਇਆ ਸਵੇਰੇ ਤੇ ਉਹ ਗਏ ਆ ਲੁਧਿਆਣੇ, ਕੋਈ ਗੱਡੀ ਗੁੱਡੀ ਦਾ ਪਤਾ ਕਰਨ ਗਏ ਮੇਰੇ ਖਿਆਲ ਨਾਲ। ਤੇ ਬਾਕੀ ਚਲੋ ਤੇ ਚੱਲੀਏ ਫਿਰ, ਮੰਮੀ ਨੂੰ ਕਰ ਦੇਣਾ ਫੋਨ, ਉਧਰੋਂ ਆ ਜਾਂਦੇ। ਲੈ ਮਾਮੂ ਦੀ ਗੱਡੀ 'ਚ ਬੈਠਾ ਮਾਮੂ ਦੀ ਅੱਜ। ਲੈ ਵੀ ਦੀਪ ਵਾਲੀ ਗੱਡੀ ਲੈ ਕੇ ਚੱਲੇ ਆ ਆਪਾਂ ਥੋੜ੍ਹਾ ਬਾਜ਼ਾਰ ਨੂੰ। ਥੋੜ੍ਹੀ ਜਿਹੀ ਵੱਡੀ ਹੈ, ਚਲਾਉਣ 'ਚ ਥੋੜ੍ਹੀ ਜਿਹੀ ਆਪਾਂ ਨੂੰ ਝਾਕਾ ਪੈਂਦਾ ਹਨਾ। ਚਲ ਆਪਣੇ ਹੱਥ ਲੱਗੀ ਹੋਵੇ ਗੱਡੀ ਤਾਂ ਉਹਦਾ ਵੱਖਰਾ ਸਿਸਟਮ ਜਿਹਾ ਹੁੰਦਾ ਨਾ। ਜਿਹੜੀ ਆਪਣੇ ਹੱਥ ਗੱਡੀ ਲੱਗੀ ਹੋਵੇ ਉਹਦਾ ਥੋੜ੍ਹਾ ਹਿਸਾਬ ਤਾਂ ਵੱਖਰਾ ਹੁੰਦਾ। ਇਹਦਾ ਥੋੜ੍ਹਾ ਜਿਹਾ ਹੈ ਵੀ ਆਟੋ ਤੇ ਚਲਾਉਣੀ ਵੀ ਇੱਕ ਪੈਰ ਨਾਲ ਪੈਂਦੀ ਹੈ ਨਾ। ਚਲੋ ਫਿਰ ਮਿਲਦੇ ਹਾਂ ਫਿਰ ਤੁਹਾਨੂੰ ਜਾ ਕੇ। ਮੰਮੀ ਹੁਣਾਂ ਨਾਲ ਲੈ ਲਈ ਉੱਥੋਂ। ਤੇ ਬਾਰਿਸ਼ ਦਾ ਟਾਈਮ ਹੋ ਗਿਆ, ਵੇਖੋ ਬਹੁਤ ਠੰਡਾ ਏਰੀਆ। ਚੱਲੀਏ ਫਿਰ, ਚਲੋ।
ਅੱਜ ਇਹ ਚਲਾ ਰਹੇ ਨੇ ਦੀਪ ਵਾਲੀ ਗੱਡੀ।
ਥੋੜ੍ਹਾ ਬੰਦਾ ਇਹ 'ਚ ਉੱਚਾ ਲੱਗਦਾ ਥੋੜ੍ਹਾ ਜਿਹਾ ਨਾ।
ਤੇ ਕਿਵੇਂ ਦੀ ਫੀਲਿੰਗ ਆ ਰਹੀ ਇਹਦੇ ਵਿੱਚ ਗੱਡੀ 'ਚ?
ਨਹੀਂ, ਫੀਲਿੰਗ ਵਧੀਆ, ਥੋੜ੍ਹੀ ਜਿਹੀ ਉੱਚੀ ਲੱਗਦੀ ਗੱਡੀ ਹੈ ਨਾ।
ਵਧੀਆ ਗੱਡੀ ਵਧੀਆ ਲੱਗਦੀ ਹੈ। ਗੱਡੀ ਭਾਵੇਂ ਛੋਟੀ ਹੋਵੇ, ਵੱਡੀ ਹੋਵੇ, ਗੱਡੀ ਹਰ ਇੱਕ ਵਧੀਆ ਹੁੰਦੀ ਹੈ, ਪਰ ਇਹ 'ਚ ਥੋੜਾ ਜਿਹਾ ਰਿਲੈਕਸ ਜਿਹਾ ਹੋਣਾ ਫੀਲ ਹੋਣ ਡਿਆ, ਬਹੁਤ ਵਧੀਆ
VIP feeling ਜਿਹੀ ਹੁੰਦੀ ਹੈ ਨਾ ਜੀ, VIP feeling.
ਵਧੀਆ ਲੱਗਦੀ।
ਚਲੋ ਸੋਹਣਾ, ਚਲੋ ਸਾਡਾ ਬੰਦਾ ਵੀ ਮਾੜਾ ਵਾ, ਉਹ ਵੀ ਸੋਹਣਾ ਹੀ।
ਸਹੀ ਗੱਲ। ਤੇ ਬੰਦਾ ਵਧੀਆ ਕਿ ਮਾੜਾ ਥੋੜਾ ਵਾ ਬੰਦਾ ਜਾਂਦਾ।
ਉਹ ਸਾਡੀ ਵੀ ਵੱਡੀ ਆ, ਛੋਟੀ ਥੋੜ੍ਹਾ, ਸਾਡੀ ਬਹੁਤ ਵਧੀਆ ਗੱਡੀ, ਜ਼ਬਰਦਸਤ।
ਹੂੰ ਹੂੰ ਥੋੜਾ ਇਹ ਘਬਰਾ ਜਾਂਦੇ ਚਲਾਉਣ ਚ, ਇਹਨਾਂ ਨੂੰ ਅਜੇ ਥੋੜੀ ਮਤਲਬ ਡਰ ਜਾਂਦੇ, ਚਲਾ ਤੇ ਲੈਂਦੇ ਆ, ਪਰ ਥੋੜਾ ਇਹ ਡਰਦੇ ਆ।
ਇੱਕ ਆ ਵੱਡੀ ਗੱਡੀ ਤੇ ਕੇਵਲ ਹੁੰਦਾ ਵਾ ਕਿ ਲੱਗ ਲੁੱਗ ਨਾ ਜਾਵੇ, ਹੋਰ ਰੌਲਾ ਹੁੰਦਾ।
ਹੂੰ
ਬਾਕੀ ਤੇ ਚਲੋ ਕੋਈ ਚੱਕਰ ਨਹੀਂ ਹੈ, ਬਾਬੇ ਦੀ ਮਿਹਰ ਨਾਲ ਲਈ ਫਿਰੀਦੀ ਮਾੜੀ ਮੋਟੀ।
ਹੁਣ ਅਸੀਂ ਫਿਰ ਹੁਣ ਮੰਮੀ ਨੂੰ ਰਸਤੇ ਵਿੱਚੋਂ ਲਵਾਂਗੇ ਉਧਰੋਂ ਤੇ ਨਾਲ ਲੈ ਕੇ ਜਾਵਾਂਗੇ ਮਾਰਕੀਟ, ਕਿਉਂਕਿ ਫਿਰ ਔਖਾ ਹੋ ਜਾਂਦਾ ਹਰ ਫਤਿਹ ਲਈ, ਫਿਰ ਔਖਾ ਹੋ ਜਾਂਦਾ ਉਹਨੂੰ, ਮੰਮੀ ਚੁੱਕ ਲੈਣਗੇ। ਤੇ ਇੱਦਾਂ ਰਲ ਮਿਲ ਕੇ ਚਲੋ ਹੁਣ ਕਰਨਾ ਪੈਣਾ ਟਾਈਮ ਪਾਸ ਕਿ ਨਹੀਂ।
ਹਰ ਫਤਿਹ ਸੁੱਤਾ ਵਾ ਸੋਹਣਾ ਜਿਹਾ। ਇੱਧਰ ਮੰਮੀ ਜੀ ਵੀ ਆ ਗਏ। ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਕੀ ਹਾਲ ਚਾਲ, ਠੀਕ ਠਾਕ?
ਹਾਂ, ਠੀਕ ਠਾਕ।
ਠੀਕ, ਵਧੀਆ।
ਆਹੋ, ਆਹ ਸ਼ੀਸ਼ੀ ਕਾਕੇ ਚ ਜਿਹੜੀ ਉਹ ਪਿਆਉਂਦੇ ਹਰ ਗੁਣ ਨੂੰ ਪਿਆਉਂਦੇ ਰਹੇ।
ਇਹ ਕੀ ਲੈ ਕੇ ਆਏ? ਕੀ?
ਗੈਸ ਵਾਲੀ ਸ਼ੀਸ਼ੀ।
ਅੱਛਾ ਅੱਛਾ, ਲੈ ਕਿੰਨਾ ਫਿਕਰ ਹੀ ਵੇਲਾ ਨਾਨੀ ਨੂੰ ਹੈ ਹਰ ਫਤਿਹ, ਕਿੰਨਾ ਫਿਕਰ।
ਹਾਂ, ਮੈਨੂੰ ਤਾਂ ਕੱਲ ਪਰਸੋਂ ਦਾ ਫਿਕਰ, ਪਰ ਮੈਨੂੰ ਚੇਤਾ ਹੀ ਭੁੱਲ ਜਾਂਦਾ ਉੱਥੇ ਹੀ ਦਵਾ ਦਵਾ।
ਨਹੀਂ, ਇਹੋ ਇਹੋ ਹੀ ਮੰਮੀ ਲੈਂਦੇ ਅਸੀਂ ਵੀ।
ਇਹੋ ਹੀ ਆ।
ਇਹੋ ਲਿਆ ਕੇ ਦਿੱਤੀ ਦੀਪੂ ਨੂੰ।
ਨਾ ਦੀਪੂ ਨੇ ਲੈ ਕੇ ਦਿੱਤੀ।
ਆਹ ਦੋ।
ਚੱਲ ਕੋਈ ਗੱਲ ਨਹੀਂ, ਰੱਖ ਲਓ ਇਹ ਵੀ।
ਉਹਦਾ ਵੈਸੇ ਮੰਮੀ ਖਤਮ ਹੋਈ, ਅਸੀਂ ਲਿਆਉਣੀ ਸੀ ਰਸਤੇ ਵਿੱਚੋਂ, ਲੈਣ ਹੀ ਚੱਲੇ ਸੀ।
ਅੱਛਾ ਅੱਛਾ, ਆਹੋ।
ਚੱਲ ਤੁਸੀਂ ਵਧੀਆ ਕੀਤੀ।
ਹਾਂ, ਪਤਾ ਨਹੀਂ ਨਾ ਕੀ ਸਫਾਸ ਖਰੇ ਕੀ।
ਸਾਡੇ ਦਿਲ ਦੀ ਗੱਲ ਸਮਝ ਲਈ। ਨਾਨੀ ਨੇ ਉਹਨੇ ਕਿੰਨਾ ਪਿਆਰ ਹੀ ਹਰ ਫਤਿਹ।
ਆਪਣੀ ਉਹ ਦੁਕਾਨ, ਕਿਹੜੀ ਭੀੜ? ਕੋਈ ਭੀੜ ਨਹੀਂ ਹੈਗੀ। ਬੱਲੇ ਭਾਜੀ, ਅੱਜ ਤੇ ਉਸ ਮੌਸਮ ਹੀ ਚੰਗਾ ਭਾਜੀ, ਤੇ ਫਿਰ ਵੀ ਤੁਸੀਂ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਜੀ?
ਕਿਰਪਾ ਤੁਹਾਡੀ, ਤੁਸੀਂ ਸੁਣਾਓ, ਸਿਹਤਾਂ ਕਿੱਦਾਂ?
ਬਾ ਮਾਲਕ ਦੀ ਵਧੀਆ ਵਧੀਆ।
ਠੀਕ ਠਾਕ? ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਠੀਕ ਠਾਕ?
ਅੱਜ ਤੇ ਮੈਂ ਕਿਹਾ ਮੌਸਮ, ਅੱਜ ਤੇ ਮੈਂ ਮੌਸਮ ਵਧੀਆ, ਤੁਸੀਂ ਤਾਂ ਵੀ ਏਸੀ ਲਾ ਕੇ ਬੈਠੇ ਜੇ।
ਮੌਸਮ ਤੁਸੀਂ ਵਧੀਆ ਕੀਤਾ ਹੈ। ਵਧੀਆ ਤੇ ਟੌਰਾਂ ਤੁਹਾਡੀਆਂ।
ਅੱਛਾ, ਹੋਰ ਠੀਕ ਜੇ?
ਕਿਰਪਾ ਕਿਰਪਾ, ਤੁਸੀਂ ਸੁਣਾਓ, ਕਾਕਾ ਦਾ ਸੁਣਾਓ ਤੁਹਾਡੇ ਦਾ?
ਚਲੋ ਵਧੀਆ। ਕਾਕਾ ਉਹ ਗੱਡੀ 'ਚ,
ਹਾਂਜੀ, ਵਧੀਆ। ਉਹ
ਕਿਹਦੇ ਨਾਲ?
ਮੰਮੀ।
ਮੰਮੀ ਕੋ।
ਮੰਮੀ ਕੋਲ। ਬੜੇ ਵੇਚੇ ਜੇ, ਕਿਸੇ ਨੇ ਇੱਕ ਕਾਗਜ਼ ਨਹੀਂ ਗਿਆ। ਆ ਭਾਈ ਸੋ ਘਰ ਖੜਿਆ ਆਪਣੇ, ਸਿਰਫ ਉਹ ਵਾਸ਼ ਹੋਣਾ ਸੀ, ਉਹਨੂੰ ਵਾਸ਼
ਸੂਟ ਹੀ ਸੂਟ ਹੋ ਗਏ ਫਿਰ ਸ਼ੁਰੂ ਹੈ।
ਆਹ ਕਲਰ ਕਿੰਨਾ ਸੋਹਣਾ ਵਾ।
ਕਰਕੇ ਨਾ
ਕਿਹੜਾ
ਉਹ ਭੈਣਾ ਮੈਂ ਬਾਹਰ ਆ, ਤੁਹਾਡੇ ਵਾਪਸ ਕਰਕੇ ਕਿ ਜਾਂ
ਆਹ ਕਲਰ?
ਇੱਕ ਕਰਕੇ ਗਏ ਸੀ।
ਸੋਹਣਿਆ ਮੇਰਾ ਆਹੋ ਮੇਰੇ ਨਾਲ ਹੀ ਕਰ ਦਿੰਦੀ।
ਤੇ ਦੀ ਉਹਨੂੰ ਉੱਠ ਨੇ ਮੇਰੇ ਨਾਲ ਪਾਇਆ ਇਹਨੇ। ਹਾਂਜੀ, ਭਾਵੇਂ ਚਾਰ ਲਓ, ਰੇਟ 200 ਲੱਗਣਾ ਜੇ, ਮੈਂ ਤੁਹਾਨੂੰ 250 ਨਹੀਂ ਗਿਆ।
ਰੇਟ ਸਹੀ ਲਾ, ਦੋ ਲੈਣੀਆਂ ਆਪਾਂ। ਜੇ ਮੈਂ ਫੋਨ ਕੱਟਤਾ ਆ, that means ਕਿ ਮੈਂ ਬਿਜ਼ੀ ਆ ਨਾ ਥੋੜਾ ਬਾਅਦ।
ਠੀਕ ਆ,
ਰੇਟ ਜ਼ਿਆਦਾ ਲਾਉਣ ਦੇ ਤੂੰ 200।
ਕੋਈ ਗੱਲ, ਤੁਹਾਡੀ ਮਰਜ਼ੀ ਹੈ,
ਉਹ ਕਿੰਨਾ ਸੋਹਣਾ।
ਰੇਟ ਟਰਾਈ ਕਰ ਲਓ। ਇੱਥੇ ਲਾਗੇ ਦੁਕਾਨ, ਲਾਗੇ ਦੁਕਾਨਾਂ ਜੀ, 250 ਤੋਂ ਘੱਟ ਕੇ ਦੇ ਜੂਗਾ, ਫੇਰ ਗੱਲ ਕਰਿਓ।
300 ਦੀਆਂ ਦੋ ਚਾਹੀਦੀਆਂ। ਚੱਲ ਬਲ ਦੇ 200 ਚੱਲ ਬਾਦਲ ਫਤਿਹ ਬਾਅਦ ਚੋਂ ਕਰਦੀ ਆ।
ਹੋਰ ਕਲਰ ਨਹੀਂ ਨਾ, ਯੈਲੋ ਯੈਲੋ ਹੋ ਜਾਂਦੇ ਕਲਰ
ਮੈਂ ਇੱਥੇ ਬਾਹਰ।
ਦੇਖ ਲਓ।
ਹੋਰ।
ਉਹ ਬਈ ਆਹ ਧਾਗਾ ਖੜੇ ਕੱਲ ਤੇ ਖੁੱਲ ਕੇ ਡਿੱਗ ਪਿਆ, ਮੈਂ ਦੁਬਾਰਾ ਫੇਰ ਪਾ ਲਿਆ, ਕੋਈ ਡਰ ਤਾਂ ਕੋਈ ਨਹੀਂ।
ਹਾਂਜੀ, ਕੋਈ ਡਰ ਨਹੀਂ।
ਤੇ ਆਹ ਚੀਜ਼।
ਬੜੇ ਇੰਨੇ ਹੁੰਦੇ ਆ, ਪਸੰਦ ਆਉਂਦੇ ਨਹੀਂ ਇਹਨਾਂ ਨੂੰ।
ਆਉਣ ਲੱਗੇ ਤੇ ਫਿਰ ਕੀ ਆਉਣ ਲੱਗੇ? ਡੀਸੀ ਆਉਣ ਲੱਗਾ
ਆ ਵੀ ਆ ਵੀ ਆ ਵੀ ਚੰਗਾ, ਆ ਵੀ ਚੰਗਾ, ਆ ਵੀ ਚੰਗਾ ਹੈਂ।
ਕਿਆ ਕਰ ਇਹਨੂੰ ਕੰਮ ਕਰ, ਖੁਸ਼ ਨਹੀਂ ਜਾਂਦਾ, ਮੈਨੂੰ ਪੈਸੇ ਦੇ ਦਿਓ।
ਆ ਵੀ ਸਹੀ ਹੈ,
ਆ ਵੀ ਖੋਲੀ,
ਆ ਵੀ ਸਹੀ
ਦੋ ਲੈਣੇ ਭਾਈ ਕਹਿੰਦੇ।
ਔਰ ਸਤਰੰਗਾ ਵੀ ਠੀਕ ਆ।
ਆ ਵੀ ਖੋਲੀ।
ਲਿਆਓ, ਲਓ
ਇਹ ਕਲਰ ਕਿਹੜੇ ਤੇ?
ਇਹ ਵੀ ਸਹੀ ਹੈ, ਰੰਗ ਤਾਂ ਤਿੰਨੇ ਸਹੀ ਆ।
ਲਾਲ ਪਲਾਜੋ।
ਆ ਵੀ ਆ ਵੀ ਆ ਵੀ, ਤਿੰਨੇ ਰੰਗ ਬਹੁਤ ਪਿਆਰੇ। ਬਾਕੀ
ਸ਼ੁਕਰ ਸ਼ਨੀਵਾਰ ਕੱਢਿਓ ਟਾਈਮ, ਸ਼ੁਕਰ ਸ਼ਨੀਵਾਰ।
ਹਾਂਜੀ, ਕੋਈ ਗੱਲ ਨਹੀਂ। ਆਪਣੇ ਵਾਸਤੇ ਤਾਂ ਆ ਗਿਆ ਪਸੰਦ, ਹੁਣ ਹਰ ਫਤਿਹ ਦੀ ਚੋਇਸ ਹੋਣ ਡਈ ਹੈ।
ਇਹ ਇਹਨੂੰ ਆ ਜੂ ਬੜਾ।
ਵੱਡਾ ਬੜਾ
ਹੈ ਵਾ ਵੇ ਬਟਨ, ਇਹਨੂੰ ਖੋਲ ਕੇ ਇਹਨੂੰ ਤਾਂ ਕਰ ਲੈ, ਨਹੀਂ ਹੋਣਾ। ਬਾਕੀ ਜਿਹੜੇ ਹਿਸਾਬ ਨਾਲ ਆ, ਉਹਦਾ ਸਾਈਜ਼ 0 ਤੋਂ ਛੋਟਾ ਨਹੀਂ ਆਉਣਾ।
ਅੱਛਾ, ਇਹ ਜ਼ੀਰੋ ਹੀ ਆ।
ਆ ਇਹਨੂੰ ਮਾੜਾ ਫਤਿਹ ਪੈਰਾਂ ਦਾ ਘਰ।
ਇਹ 0 ਹੀ ਹੈ।
ਹਾਂਜੀ, ਇਹ ਤੇ ਬਹੁਤ ਤਕੜਾ ਕੰਮ ਆ ਹਨਾ, ਵੱਡਾ ਇਹ ਤੇ।
ਵੱਡਾ ਹੋ।
ਏਦਾਂ ਦੇ ਕੋਈ ਉਹਨਾਂ ਨੂੰ ਕਹਿ ਦਿਖਾਓ ਉਹਦੇ।
ਉਦਾਂ ਚੱਲ ਵੇਖ ਲੈ ਜਿਹੜਾ।
ਇਹ ਚੱਲੀਏ ਦਾ ਸੋਹਣਾ ਕਾਟਨ ਦਾ, ਇਹ ਚੀਜ਼ਾਂ ਕਾਟਨ ਦਾ ਪਾਓ, ਮਤਲਬ ਚੁਭਣ ਚੁਭਣ ਵਾਲਾ ਨਾ ਜੇ ਪਾਓ ਕੋਈ।
ਮੈਂ ਤਾਂ ਉਹ ਪਾਇਆ ਐ।
ਹੈਂ, ਕਿਤੇ ਨਿਰੀ ਭੈਣ ਹੈ ਸਾਡੀ, ਹਨਾ?
ਆਹੋ।
ਇਹਨੇ ਵੇਖਿਓ ਨਾ ਜਵਾਨ ਹੋ ਜਾਣਾ।
ਹਾਂ, ਹੋ ਜਾਣਾ ਕੋਈ
ਇਹ ਛੋਟੇ ਪੂਰੀ ਬਾਂਹ ਦੇ ਜੇ ਪਾ ਕੇ ਰੱਖੋ,
ਹੈ।
ਠੀਕ।
ਪੂਰੀ ਬਾਂਹ ਦੇ ਪਾਓ ਕੱਪੜੇ।
ਪੂਰੀ ਬਾਂਹ ਦਾ ਸੈੱਟ ਦੇ ਦੀ, ਪੂਰੀ ਬਾਂਹ ਦਾ ਪਜਾਮੀ ਵਾਲਾ।
ਉਹ ਤਾਂ ਪੂਰੀ ਬਾਂਹ ਦਾ ਪਵਾ ਕੇ ਰੱਖੋ, ਜੇ ਨਾ ਅੱਧੀਆਂ ਬਾਹਾਂ ਪਾਓ, ਕਿਉਂਕਿ ਮੌਸਮ ਜਿਹੜਾ ਨਾ ਜੇ ਨਹੀਂ ਹੋਇਆ, ਹੁਣ
ਠੀਕ।
ਆਹ ਲਾ ਪੂਰਾ
ਮੱਛਰ ਵੀ ਬੜਾ ਜੀ, ਤਾਂ ਧਿਆਨ ਰੱਖਿਓ।
ਬਿਲਕੁਲ ਬਿਲਕੁਲ।
ਇਹ ਸੈੱਟ ਹੁੰਦਾ ਪੂਰਾ ਸੂਟ ਦਾ, ਮਤਲਬ ਜਿਹਦੇ ਨਾਲ ਮਰਜ਼ੀ ਪਾ ਸਕਦੇ ਹੋ।
ਇਹੋ ਜਿਹੇ ਵਾਈਟ ਜੀ ਅੱਗੇ ਬੜੇ ਖੜੇ ਆ।
ਕਾਟਨ ਚ ਸੌਫਟ ਹੈ, ਭਾਵੇਂ ਇਹਦੇ ਨਾਲ ਇਹ ਪਾ ਲਓ, ਭਾਵੇਂ ਉਹਦੇ ਨਾਲ ਇਹ ਡਿਜ਼ਾਈਨ ਪਾ ਲਓ।
ਨਹੀਂ, ਉਹ ਰੰਗਦਾਰ ਹੀ ਮਿਲ ਜਾਏਗਾ, ਪੂਰੀ ਬਾਂਹ ਲਵੋ।
ਉਹ ਜਿਹੋ ਜਿਹਾ ਉਹਨੇ ਆਪ ਸੂਟ ਲਿਆ, ਕਹਿੰਦੀ ਉਹੋ ਜਿਹਾ ਕਲਰ ਦਾ ਕਾਕੇ ਦਾ ਲੈ।
ਆਹੋ, ਕੋਈ ਗੱਲ ਨਹੀਂ।
ਵੇਖ ਲਾ, ਠੀਕ ਹੀ ਆ।
ਤੇ
ਤੇ ਅਜੇ ਇਹ ਪਾਓ ਕਿ ਛੋਟਾ ਅਜੇ, ਇਹ ਕਾਟਨ ਗਰਮੀ ਮਹਿਸੂਸ ਕਰੇਗਾ ਫਿਰ ਉਹਦੇ ਵਿੱਚ।
ਆਇਆ।
ਉਹ ਕੱਪੜੇ ਤੇ ਨਹੀਂ ਹੈਗੇ ਜਿਹੜਾ ਪਾਇਆ ਉਹਦੇ ਵਿੱਚ?
ਕਿਹੜਾ ਮੈਂ ਬੀਜੀ ਬੜੇ ਨੇ, ਕੋਈ ਨਹੀਂ ਆਵਾਂਗੇ, ਕੋਈ ਨੀ,
ਚਲੋ ਕੋਈ ਨੀ।
ਬਣੇ ਵਹਾਂ ਪੇ ਚੱਲ ਗਿਆ।
ਆਪੇ ਚੱਲ ਕੇ ਆ ਗਿਆ, ਮਾਮੇ ਦੀ ਆਉਣਾ ਨਹੀਂ। ਚਲੋ ਵਧੀਆ, ਓਕੇ ਓਕੇ ਬਾਈ।
ਠੀਕ ਆ ਭਾਈ, ਧੰਨਵਾਦ। ਨੈਕਸਟ ਦੁਕਾਨ ਤੇ, ਨੈਕਸਟ ਦੁਕਾਨ ਤੇ ਕਿ ਬਸ ਕਨ ਫਾਈਨਲ।
ਤਾਂ ਵੀ ਲੈ
ਮਹਾਰਾਜ ਕਿਰਪਾ ਰੱਖੇ, ਐਵੇਂ ਖੋਲਾਂਗੇ ਦੁਕਾਨ, ਕੋਈ ਗੱਲ ਨਹੀਂ। ਇਸ ਰੋਡ ਤੇ, ਗੁਰਦਾਸਪੁਰ ਰੋਡ ਤੇ ਦੁਕਾਨ ਖੋਲਾਂਗੇ ਕੁਛ ਥੋੜਾ ਟਾਈਮ ਰੁਕ ਕੇ।
ਉਹ ਪਿੱਛੇ ਉਹਨਾਂ ਨੇ ਚੁੰਡੀ ਲਾਈ ਆ, ਛੋਟਾ ਨਹੀਂ
ਚੁੰਡੀ ਲਾਈ ਪਿੱਛੇ, ਚੁੰਡੀ ਲਾਈ ਆ ਟਾਈਟ।
ਚੁੰਡੀ ਨਹੀਂ ਆ, ਟਾਈਟ ਵਾ ਉਹ।
ਚੁੰਡੀ ਲਾਈ।
ਇੱਕ ਦੁਕਾਨ ਤੋਂ ਹੋ ਗਏ ਵੇਲੇ। ਲੈ ਟਿੱਕੀਆਂ ਬਹੁਤ ਘੈਂਟ ਲੱਗੀਆਂ
ਪਹਿਲਾਂ ਆਹ ਚੀਜ਼ਾਂ ਨਾਲ
ਬਾਈ, ਇੱਕ ਪਲੇਟ ਲਾ ਦਿਓ ਜੀ। ਨਾ ਯਾਰ, ਟਿੱਕੀ ਤੂੰ ਖਾਣੀ
ਬਾਅਦ ਚ ਪਾ ਲਿਓ।
ਹੈਂ ਕਿ ਬਾਅਦ ਚ?
ਉਹਨੂੰ ਕਹੋ ਬਾਅਦ ਚ ਕਰ ਦਿਓ।
ਤੂੰ ਖਾਣੀ ਆ ਫਿਰ? ਮੈਂ ਤੇ ਖਾ ਲੈਣੀ ਆ ਨਾ।
ਸਮਝਾ ਪਹਿਲਾਂ
ਨਾ ਨਾ।
ਚਲੋ ਠੀਕ ਆ।
ਕਹੋ ਉਹਨਾਂ ਨੂੰ।
ਲੈ ਵੀ ਹੋਰ ਤੇ ਕਿਤੇ ਟਿੱਕੀ ਖਾਣੀ ਨਹੀਂ, ਮੈਂ ਕਿਹਾ ਚਲੋ ਅਸੀਂ ਖਾ ਲੈਂਦੇ ਆ ਇੱਕ ਪਲੇਟ।
ਇਹ ਉਹ ਦੂਜੀ ਵਿਖਾਓ ਵਧੀਆ ਚ।
ਹਾਂਜੀ ਹਾਂਜੀ,
ਹਾਂ, ਵਧੀਆ ਖਾ ਲਈ ਆ।
ਵਧੀਆ ਉੱਚੀ ਅੱਡੀ ਵਾਲੀ, ਅੱਡੀ ਵਾਲੀ।
ਭੜਕੇ ਗਈ ਦੀ ਭੈਣ ਡੱਬੇ ਦੀ ਅੱਡੀ ਹੋ ਬਣਾ, ਅੱਡੀ ਚਮੜੇ ਦੀ ਹੁੰਦੀ ਆ,
ਹਾਂਜੀ,
ਇਹ ਨੀ ਸਹੀ।
ਅੱਡੀ ਹੁੰਦੀ ਚਮੜੇ ਦੀ
ਚਮੜੇ ਦੀ
ਨਹੀਂ, ਜਿਹੜੀ ਬਰਾਬਰ ਜੀ ਹੁੰਦੀ ਇਹਦੇ ਵਿੱਚ ਹੁੰਦੀ ਨਾ।
ਥੋੜੀ ਉੱਚੀ ਜੀ।
ਪਾਪਾ ਤੇ
ਹਾਂ,
ਦਿਖਾ ਦਿਓ।
ਤੇ ਪਾਣੀ ਪਾ, ਪਾਣੀ ਤੇ ਜੀ। ਹਾਂਜੀ, ਬੋਲ।
ਲੈ ਇਹ ਤਾਂ ਮਾਈਆਂ ਵਾਲੀ ਵਿਖਾਤੀ। ਆਹ ਤਾਂ ਮਾਈਆਂ ਵਾਲੀਆਂ ਸਾਰੀਆਂ ਚੱਪਲਾਂ ਵਿਖਾਤੀਆਂ ਇਹਨੇ ਮੈਨੂੰ।
ਤੈਨੂੰ ਨੀ ਪਸੰਦ ਭਰਾ, ਤੇਰਾ ਔਖਾ।
ਤੁਸੀਂ ਖਾਣੀ ਟਿੱਕੀ?
ਆਉਣ ਲੱਗੀ ਟਿੱਕੀ ਮੇਰੀ ਬਣ ਕੇ, ਇਹ ਇੱਥੇ ਬਹਿ ਕੇ ਖਾਣੀ ਹੈ।
ਟੇਬਲ ਬਣਾ ਲਿਆ ਤੁਸੀਂ ਤੇ।
ਕੋਈ ਨਹੀਂ, ਬਾਤ ਬੰਦਾ।
ਟਿੱਕੀਆਂ ਚੱਲਣ ਡੀਆਂ।
ਤੁਸੀਂ ਲਓ ਜੁੱਤੀ ਜੱਤੀ ਉਹਦੀ ਲੈਣੀ।
ਤੁਸੀਂ ਨੀ ਸ਼ੋਪਿੰਗ ਕਰਨੀ? ਜੁੱਤੀ ਜੁੱਤੀ ਤੁਸੀਂ ਵੀ ਲੈ ਲਓ। ਇਹ ਟਿੱਕੀਆਂ ਖਾਣ ਡੇ, ਪਹਿਲਾਂ ਕੀ ਖਾਦੇ ਗੋਲ ਗੱਪੇ, ਹੁਣ ਟਿੱਕੀਆਂ।
ਕੋਈ ਨੀ, ਚੱਲ
ਇਹਨਾਂ ਦੀ ਟਿੱਕੀਆਂ ਫੇਵਰਟ ਆ। ਉੱਚੀ ਅੱਡੀ ਵਾਲੀ ਆਹ ਕਿਹੜੀ ਆ?
ਆ ਆ ਹਾਂਜੀ, ਕੱਪੜੇ ਫੋਮ ਦੀ ਆ।
ਨਹੀਂ ਨਹੀਂ, ਇਹ ਕੁੜੀਆਂ ਵਾਲੀ ਆ।
ਆ ਕੁੜੀਆਂ ਵੀ ਚੈੱਕ ਕਰਨ।
ਬਹਿ ਜਾ, ਵਿਖਾ ਦਿੰਦਾ ਤੈਨੂੰ, ਬਹਿ ਜਾ।
ਵਧੀਆ। ਆ ਜਿਹੜੀ ਆ ਉਹ ਕਹਿਣ ਲਈ ਵਧੀਆ, ਸੋਹਣੀ ਹੈ, ਬਹੁਤ ਵਧੀਆ।
ਹਾਂ,
ਉੱਚੀ ਬੜੀ ਪਾਈ ਹੈ।
ਆਹ ਨੀ ਚੱਪਲ ਉਹ
ਜਿਹੜਾ ਵੀ ਕੁੜਿਆ
ਹਾਂ, ਸਹੀ।
ਕਹਿੰਦੇ ਜੋੜਾ ਵੀ ਇੱਕੋ ਰਹਿ ਗਿਆ, ਕਲਰ ਹੋਰ ਵਿਖਾ ਦੋ।
ਰੰਗ ਹੋਰ ਨਹੀਂ ਹੈਗਾ।
ਆਂਡੇ ਕਾਲਾ ਰੰਗ ਨਹੀਂ ਬੰਦਾ ਸੀ।
ਹੈਂ?
ਇਹ ਆਂਡੇ ਕਾਲਾ।
ਕੀ ਕਰਾ ਦਿੰਦੇ, ਇੱਕ ਪਲੇਟ ਕਰਾ ਦੋ।
ਉਹ ਲੱਗੀ ਪਰ
ਇੱਧਰ ਮੰਮੀ ਬੈਠੀ ਆ। ਮੰਮੀ ਚੱਪਲ
ਹਾਂਜੀ, ਸਤਿ ਸ਼੍ਰੀ ਅਕਾਲ।
ਨਹੀਂ, ਇਹ ਨੀ ਇੱਡੀ ਉੱਚੀ ਕੀ ਕਰਨੀ।
ਆਹੋ, ਹਾਂ, ਸਹੀ ਹੈ ਸੱਕਰ ਨਾ, ਐਡੀ ਵਧੀਆ ਚੀਜ਼
ਕਮਾਲ ਕਰਨੇ ਇਹਨੇ ਕਿੱਥੇ ਗਏ ਸੁਬਹ ਗੱਲ ਉਹਦੇ ਪਹਿਲਾਂ ਹੋਵੇ ਮੈਂ ਕਰਾਂ ਕਹਿੰਦਾ 500।
ਗੁੱਸੇ ਤੇ ਬੜੇ।
ਘਰੇ ਪਾ ਕੇ ਤੁਰੇ ਫਿਰਿਆ ਕੋਈ ਗੱਲ ਹੈ।
ਹਾਂ, ਨਹੀਂ ਠੀਕ ਹੈ। ਇਹ ਕੀ
ਨੀਵੀਂ ਅੱਡੀ ਵਾਲੀ।
ਮੈਂ ਨਹੀਂ
ਲੋ ਜੀ, ਟਿੱਕੀ ਆਪਾਂ ਛਕ ਲਈ ਹੈ। ਲੈ ਪਾਪਾ ਉੱਤੇ ਸੁੱਟ ਲਈ। ਉਹ ਕੁੜੀ ਨੂੰ ਪਸੰਦ ਨਹੀਂ ਆਉਣ ਡਿਆ ਹੈ ਕੰਮ। ਬਹੁਤ ਵਧੀਆ ਚੱਪਲ ਅੰਗੂਠਾ ਵੇ ਕਿੱਡੀ ਵਧੀਆ ਉਹ ਦੇਤੀ ਆ।
ਸਭ ਤੋਂ ਬੜੀ ਚੱਪਲ ਦਿੱਤੀ ਆ।
ਉਹ ਕਾਲੀ ਜੀ ਦਿੱਤੀ।
ਹਾਂ, ਕੋਈ ਚੀਜ਼ ਲੋਕਾਂ ਜੋੜ ਜੋੜ ਕਰਨੇ ਵੇਖ ਲਈ।
ਆਹੋ, ਚੱਲ ਠੀਕ ਆ, ਫੇਰ ਲੈ ਜਾਂਗੇ। ਘਰੇ ਪਾਉਣੀ ਆ।
ਘਰ ਪਾਓ ਵਾਂਡੇ ਪਾ ਕੇ ਤੁਹਾਨੂੰ ਢੋਲ ਪਾਈ ਹਜ਼ਾਰ ਰੁਪਏ ਤੁਹਾਨੂੰ ਢੋਲ
ਬਸ ਸਹੀ ਗੱਲ ਆਂਦੇ, ਵਾਂਡੇ ਪਾਓ ਜਿੱਥੇ ਮਰਜ਼ੀ ਪਾਓ, ਗੱਲ ਕਾਹਦੀ ਕੀਤੀ।
ਹਰ ਚੀਜ਼ ਚੱਲਣਾ ਸ਼ੁਰੂ
ਚਲੋ ਨਹੀਂ
ਪਾਰਟੀ ਦੇ।
ਉਹਦੇ ਚ ਨਹੀਂ ਹੈਗਾ ਰੰਗ।
ਆ ਵੀ ਕੰਮ ਕਰ ਲਿਆ ਜਿਹੜਾ ਕਰਨਾ ਸੀ ਜ਼ਰੂਰੀ।
ਆਹ ਤੇ ਤੁਰਿਆ ਨੀ ਜਾਣ ਡਿਆ।
ਲੈ ਵੀ ਬਹੁਤ ਵਧੀਆ ਲਈ ਚੱਪਲ। ਆਪਾਂ ਤੇ ਟਿੱਕੀਆਂ ਵੀ ਖਾ ਲਈਆਂ ਹੈ ਜੀ। ਆਜੋ ਆਜੋ, ਤੁਰਿਆ ਹੁਣ। ਲੈਣੇ ਅੰਬ?
ਅੰਬ ਤੇ ਇੱਕ ਪਿਆ ਤੇ ਤੁਸੀਂ ਇੱਥੇ ਲਈ ਨੀ ਚੱਪਲ।
ਮੈਂ ਲੈਂਦਾ, ਮੇਰੇ ਕੋਲ ਹੈਗੀ ਚੱਪਲ। ਲਓ ਜੀ, ਚੱਲ ਪਿਆ ਹੁਣ ਘਰ ਨੂੰ ਵਾਪਸ। ਸ਼ਾਪਿੰਗ ਕੀਤੀ ਪਰ ਬੜਾ ਟਾਈਮ ਲਾਇਆ। ਚੀਜ਼ਾਂ ਇੱਕ ਦੋ ਖਰੀਦਣੀਆਂ ਨੇ, ਸਾਰਾ ਦਿਨ ਲੰਘ ਜਾਂਦਾ ਹਨਾ ਕਿ। ਬਹੁਤ ਵਧੀਆ ਚੱਪਲ ਲਈ ਹੁਣ, ਬਹੁਤ ਸੋਹਣੀ। ਚਲੋ ਚੱਲੀਏ ਹੁਣ। ਹੁਸਨ ਆਇਆ ਇੱਧਰ, ਸ਼ਰਦਾਈ ਬਣਾਈ ਹੈ। ਮੈਂ ਕਿਹਾ ਟਾਈਮ ਹੋ ਗਿਆ ਰਾਤ 10 ਵਜੇ ਦਾ। ਦੀਪ ਨੂੰ ਉਡੀਕਣ ਡਿਆ, ਦੀਪ ਤੇ ਪਹੁੰਚਿਆ ਨਹੀਂ। ਹੈ ਕਿ ਨਹੀਂ?
ਆਪ ਹੀ।
ਮਾਮਾ ਜੀ, ਮਾਮਾ ਤੇਰਾ ਗੱਡੀ ਲੈਣ ਗਿਆ ਗੱਡੀ। ਹਰ ਫਤਿਹ ਹੈਂ ਹੁਸਨ ਮਾਮਾ ਲੱਗਦਾ, ਵੀਰ ਲੱਗਦਾ, ਜੋ ਮਰਜ਼ੀ ਕਹੀ ਜਾ ਵਿਚਾਰੇ ਨੂੰ, ਕੋਈ ਗੱਲ ਨਹੀਂ।
ਨਹੀਂ, ਹੁਸਨ ਹੁਸਨ।
ਲੈ ਸ਼ਰਦਾਈ ਬਣ ਕੇ ਰੈਡੀ ਬਸ। ਕਿਆ ਵੀ ਸਭ ਹੁਸਨ ਦੀਆਂ ਮਿਹਰਬਾਨੀਆਂ।
ਮੇਰੀਆਂ ਮਿਹਰਬਾਨੀਆਂ ਸਾਰੀਆਂ।
ਲਿਆਓ। ਲੈ ਵੀ ਆਹ ਮੁੰਡਾ ਸਾਡਾ ਗੁਆਂਢੀ, ਇਹਨੂੰ ਕਰੋ ਫੋਲੋ। ਇਹਦੀ ਮੈਂ ਆਈਡੀ ਥੱਲੇ ਮੈਂਸ਼ਨ ਕੀਤੀ ਆ। ਤੇ ਕੀ ਨਾਮ ਆਈਡੀ ਦਾ?
ਹੁਸਨ ਦਿਓਲ।
ਹੁਸਨ ਦਿਓਲ ਦੇ ਨਾਂ ਤੇ ਆਈਡੀ ਵੀਰ ਦੀ। ਤੇ ਪੋਸਟਾਂ ਇਹ ਦੋ ਚਾਰ ਹੀ ਪਾਈਆਂ ਹੋਏ। ਤੇ ਕਰੋ ਮੇਰੇ ਵੀ ਫੋਲੋ ਜਾ ਕੇ ਜ਼ਰੂਰ ਇਹਨੂੰ। ਸਰਦਾਈ ਬਣਾਉਣ ਡਿਆ ਹੁਸਨ, ਲੈ ਇੰਨੀ ਸੇਵਾ ਕਰਨ ਡਿਆ ਹੁਸਨ, ਹਨਾ ਕਰਨ।
ਮੈਨੂੰ ਅੱਧਾ ਗਲਾਸ ਦਈ, ਮੈਂ ਭਰ ਕੇ ਨਹੀਂ ਪੀਣਾ।
ਰਿਸ਼ਤਾ ਕਰਾਉਂਦੇ ਹੁਣ ਆਪਾਂ।
ਆਹੋ, ਰਿਸ਼ਤਾ ਕਰਾ ਦੋ ਹੁਣੇ।